ਬਾਬਾ ਨੰਦ ਸਿੰਘ ਜੀ ਹੋਏ ਨੇ ਇੱਕ। ਬਾਬਾ ਨੰਦ ਸਿੰਘ ਜੀ ਮਿਸਤਰੀਪਣੇ ਦਾ ਕੰਮ ਕਰਦੇ ਸੀ, ਰਾਜਗਿਰੀ ਦਾ। ਤਾਂ ਰਾਜਗਿਰੀ ਦਾ ਕੰਮ ਕਰਦੇ ਸੀ, ਉੱਥੇ ਕਿਸੇ ਦੀ ਛੱਤ ਪਾਉਣ ਲੱਗ ਗਏ। ਛੱਤ ਪਾਉਣ ਲੱਗੇ ਵੀ ਤਾਂ ਨਾਪ ਕਿਤੇ ਗਲਤ ਲਿਆ ਗਿਆ, ਲਟੈਣ ਛੋਟੀ ਰਹਿ ਗਈ। ਅਤੇ ਬਾਬਾ ਜੀ ਦੋ ਦਿਨ ਲੰਘ ਗਏ, ਕਦੇ ਤਾਹਾਂ ਪੈੜ 'ਤੇ ਚੜ੍ਹ ਜਾਣ, ਕਦੇ ਪੀਤੇ ਨਾਲ ਆ ਕੇ ਲਟੈਣ ਮਿਲਣ ਲੱਗ ਜਾਣ। ਗਮਾਂਢ ਸਿੱਜਤਾਂ ਦੀ ਕੁੜੀ ਸੀ ਕੁਮਾਰੀ, ਉਹ ਕਹਿਣ ਲੱਗੀ, ਕਹਿੰਦੀ ਮਿਸਤਰੀ ਜੀ ਕਦੇ ਤਾਹਾਂ ਆ ਜਾਂਦੇ ਹੋ ਪੈੜ 'ਤੇ, ਕਦੇ ਥੱਲੇ ਉਤਰ ਜਾਂਦੇ ਹੋ, ਵੀ ਕੀ ਕਾਰਨ ਹੈ? ਕਹਿੰਦੇ ਬੇਟਾ ਕੁਛ ਨਹੀਂ। ਨਹੀਂ, ਕਹਿੰਦੇ ਮਿਸਤਰੀ ਜੀ ਗੱਲ ਤਾਂ ਦੱਸੋ, ਗੱਲ ਕੀ ਹੈ? ਕਹਿੰਦੇ ਭਾਈ ਲਟੈਣ ਛੋਟੀ ਰਹਿ ਗਈ। ਉਹ ਕੁੜੀ ਕਹਿਣ ਲੱਗੀ ਚੱਕ ਕੇ ਚਾੜ੍ਹ ਦਿਓ, ਕਹਿੰਦੇ ਪੂਰੀ ਹੈ। ਜਦੋਂ ਲਟੈਣ ਚੱਕ ਕੇ ਚਾੜ੍ਹੀ, ਲਟੈਣ ਪੂਰੀ ਹੋ ਗਈ। ਛੱਤ ਪਾਤੀ। ਛੱਤ ਪਾ ਕੇ ਬਾਬਾ ਜੀ ਨੇ ਉਹਨਾਂ ਦੇ ਘਰੇ ਤੇਸੀ ਕਰੰਡੀ ਸਿੱਟਤੀ। ਕਹਿੰਦੇ ਵੀ ਜਦੋਂ ਇੱਕ ਕੁੜੀ ਦੇ ਕਹੇ ਲਟੈਣ ਪੂਰੀ ਹੋ ਸਕਦੀ ਹੈ ਤੇ ਆਪਾਂ ਕੋ ਕਰ ਹੀ ਨਹੀਂ ਸਕਦੇ, ਵੀ ਆਪਾਂ ਵੀ ਕੋ ਕਰ ਸਕਦੇ ਹਾਂ। ਤਾਂ ਉੱਥੋਂ ਭਗਤੀ ਭਾਵਨਾ 'ਚ ਮਤਲਬ ਸਿਮਰਨ ਕਰਨ ਲੱਗ ਗਏ। ਸਿਮਰਨ ਕਰਨ ਲੱਗੇ ਵੇ ਤਾਂ ਹਜ਼ੂਰ ਸਾਹਿਬ ਜਾ ਵੜੇ। ਹਜ਼ੂਰ ਸਾਹਿਬ ਬਾਬਾ ਜੀ ਬਹੁਤ ਉੱਥੇ ਕਈ ਸਾਲ ਰਹੇ, ਉੱਥੇ ਸੇਵਾ ਕਰਦੇ ਰਹੇ, ਭਜਨ ਬੰਦਗੀ ਕਰਦੇ ਰਹੇ। ਲੱਖਾਂ ਹੀ ਉੱਥੇ ਪਾਠ ਕੀਤੇ ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਦੇ, ਲੱਖਾਂ ਦੇ ਹਿਸਾਬ ਨਾਲ। ਤਾਂ ਉੱਥੇ ਫਿਰ ਰਾਤ ਨੂੰ ਦਸਵੇਂ ਪਾਤਸ਼ਾਹ ਦੇ ਦਰਸ਼ਨ ਹੋਏ ਬਾਬਾ ਜੀ। ਦਸਵੇਂ ਪਾਤਸ਼ਾਹ ਕਹਿਣ ਲੱਗੇ, ਰਿਖੀ ਜੀ ਵੀ ਤੁਸੀਂ ਭੁੱਚੋ ਵਗ ਜਾਓ, ਤੁਹਾਨੂੰ ਸਾਂਭਣ ਵਾਲਾ ਭੁੱਚੋ ਹੈ। ਉੱਥੋਂ ਬਾਬਾ ਜੀ ਕਹਿਣ ਲੱਗੇ ਵੀ ਸਾਡੇ ਕੋਲ ਤਾਂ ਕਿਰਾਇਆ ਨਹੀਂ, ਸੁਪਨੇ 'ਚ ਹੀ। ਉਹ ਕਹਿੰਦੇ ਕੋਈ ਤੁਹਾਥੋਂ ਕਿਰਾਇਆ ਨਹੀਂ ਮੰਗਦਾ, ਰੇਲ ਚੜ੍ਹ ਜਾਓ। ਰੇਲ ਚੜ੍ਹ ਕੇ ਤੇ ਉਹ ਉਤਰਨ ਦਾ ਬਾਬਾ ਜੀ ਨੇ ਬਠਿੰਡੇ ਸੀ, ਪਿੱਛੇ ਭਾਈ ਬਖਤੌਰ ਦੇ ਸਟੇਸ਼ਨ 'ਤੇ ਉਤਰ ਗਏ। ਉੱਥੇ ਉਤਰ ਕੇ ਪੁੱਛਿਆ ਵੀ ਅਸੀਂ ਭੁੱਚੋ ਜਾਣਾ। ਉੱਥੇ ਕਹਿੰਦੇ ਤੋਰ 'ਤੇ ਵੀ ਸੰਤ ਰੰਧਾਵਾ ਸੀ, ਉਹ ਕਿ ਲਹਿਰੇ ਰਹਿੰਦੇ ਸੀ, ਉਹਨਾਂ ਕੋਲੇ ਆ ਗਏ। ਉੱਥੇ ਆ ਕੇ ਰਹਿਣ ਲੱਗ ਗਏ, ਬੰਦਗੀ ਕਰਦੇ ਰਹੇ। ਤਾਂ ਉੱਥੇ ਇੱਕ ਕਹਿੰਦੇ ਭਿਆਨਕ ਜੰਗਲ ਸੀ ਲਹਿਰੇ ਦਾ, ਉਹਦੇ ਵਿੱਚ ਕੋਈ ਦਿਨੇ ਵੀ ਨਹੀਂ ਸੀ ਜਾਂਦਾ। ਅੱਜ ਉੱਥੇ ਗੁਰਦੁਆਰਾ ਸਾਹਿਬ ਸਾਹਿਬ ਬਣੇ ਪਿਆ, ਸੋਭਤ ਹੈ, ਗੁਰਦੁਆਰਾ ਬਣਿਆ ਪਿਆ। ਉੱਥੇ ਕਹਿੰਦੇ ਬਾਬਾ ਜੀ ਜਾਇਆ ਕਰਨ, ਰਾਤ ਨੂੰ ਉੱਥੇ ਭਜਨ ਕਰਿਆ ਕਰਨ। ਉੱਥੇ ਪਾਸੇ ਲੋਕਾਂ ਨੇ ਆ ਕੇ ਕਿਹਾ ਉਹਨਾਂ ਸੰਤਾਂ ਨੂੰ, ਰੰਧਾਵਾ ਜੀ ਨੂੰ ਜੀ, ਵੀ ਕਹਿੰਦੇ ਬਾਬਾ ਜੀ ਤੁਹਾਡੇ ਕੋਲੇ ਜਿਹੜੇ ਸਾਧੂ ਆਏ ਵੇ ਨਾ, ਉਹ ਤਾਂ ਕੋਈ ਦਿਨੇ ਨਹੀਂ ਜਾਂਦਾ, ਇਹ ਰਾਤ ਨੂੰ ਉੱਥੇ ਭਜਨ ਕਰਦੇ ਨੇ।
ਕਹਿੰਦੇ ਭਾਈ ਕੋਈ ਨਹੀਂ, ਕਹਿ ਦਿਆਂਗੇ ਅਸੀਂ। ਬਾਬਾ ਜੀ ਨੇ ਕਿਹਾ ਇੱਕ ਦੋ ਵਾਰੀ, ਕਹਿੰਦੇ ਜੀ ਕੁਛ ਨਹੀਂ ਹੁੰਦਾ। ਬਾਬਾ ਜੀ ਉੱਥੇ ਜੰਗਲ 'ਚ ਜਾ ਵੜੇ ਦੂਜੇ ਦਿਨ, ਤਾਂ ਤਿੰਨ ਦਿਨ ਉੱਥੇ ਸਮਾਧੀ ਲੱਗ ਗਈ। ਤਿੰਨ ਦਿਨ ਉੱਥੇ ਹੀ ਕਰੀਰ ਦੇ ਥੱਲੇ ਬੈਠੇ ਰਹੇ। ਕਿਸੇ ਹਾਲੀ ਨੇ ਹਲ ਜੋੜਦਾ ਹੁੰਦਾ ਸੀ ਕੋਲੇ, ਉਹਨੇ ਤਿੰਨ ਦਿਨ ਜਦੋਂ ਦੇਖਿਆ, ਉਹਨਾਂ ਨੇ ਆ ਕੇ ਸੰਤ ਰੰਧਾਵਾ ਸਿੰਘ ਨੂੰ ਦੱਸਿਆ ਵੀ ਕਹਿੰਦੇ ਬਾਬਾ ਜੀ ਤੁਹਾਡੇ ਕੋਲੇ ਜਿਹੜੇ ਰਿਖੀ ਆਇਆ ਸੀ ਉਹ ਤਾਂ ਤਿੰਨ ਦਿਨ ਹੋ ਗਏ ਉੱਥੇ ਹੀ ਬੈਠੇ ਨੇ, ਮੁੜ ਕੇ ਨਾ ਹੱਲੇ ਨਾ ਚੱਲੇ ਨਾ। ਬਾਬਾ ਜੀ ਮੰਜਾ ਲਗੇ ਚਕਾ ਕੇ, ਚੱਕ ਕੇ ਮੰਜੇ 'ਤੇ ਪਾ ਕੇ ਲੈਂਦੇ, ਘਿਓ ਘਿਓ ਦੀਆਂ ਮਾਲਸ਼ਾਂ ਕਰੀਆਂ। ਬਾਬਾ ਜੀ ਨੂੰ ਦੋ ਚਾਰ ਘੰਟਿਆਂ ਬਾਅਦ ਦਿਮਾਗ 'ਚੋਂ ਸਾਹ ਮੁੜੇ ਤਾਂ ਸੁਰਤ ਆ ਗਈ, ਬੋਲ ਪਏ। ਫਿਰ ਬਾਬਾ ਜੀ ਰੰਧਾਵਾ ਸਿੰਘ ਕਹਿਣ ਲੱਗੇ, ਕਹਿੰਦੇ ਰਿਖੀ ਜੀ ਹੁਣ ਸਾਡੇ ਤੁਸੀਂ ਸਮਝ ਤੋਂ ਬਾਹਰ ਹੋ, ਤੁਸੀਂ ਰੂਮੀ ਵਾਲਾ ਡੇਰਾ ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਆ, ਤੁਸੀਂ ਉਹਨਾਂ ਕੋਲੇ ਜਾਓ। ਫਿਰ ਬਾਬਾ ਜੀ ਜਿੱਥੇ ਹੁਣ ਰੂਮੀ ਵਾਲਾ ਡੇਰਾ ਹੈ, ਇੱਥੇ ਮਹਾ ਹਰਨਾਮ ਸਿੰਘ ਦੇ ਟੱਲੇ 'ਤੇ ਆ ਗਏ ਅਤੇ ਬਾਬਾ ਜੀ ਇੱਥੇ ਭਜਨ ਬੰਦਗੀ ਕਰਦੇ ਰਹੇ। ਬਾਬਾ ਜੀ ਨੂੰ ਕਹਿਣ ਲੱਗੇ, ਕਹਿੰਦੇ ਭਾਈ ਤੁਸੀਂ ਨੀਂਦ ਮਾਰੋ, ਮਹਾ ਹਰਨਾਮ ਸਿੰਘ ਜੀ ਕਹਿੰਦੇ। ਬਾਬਾ ਜੀ ਐਂ ਛੱਪੜ ਸੀ ਕਹਿੰਦੇ ਕਿ ਛੱਪੜ ਦੇ ਵਿੱਚ ਕਿਨਾਰੇ 'ਤੇ ਬੋਹੜ ਖੜ੍ਹਾ ਸੀ। ਬੋਹੜ ਦੇ ਉੱਤੇ ਬਾਬਾ ਜੀ ਮਤਲਬ ਬਹਿ ਜਾ ਕਰਨ ਡਾਹਣੇ 'ਤੇ, ਟੂਲਾ ਆਇਆ ਕਰੇ ਤਾਂ ਮਨ ਨੂੰ ਡਰ ਪਾਇਆ ਵੀ ਪਾਣੀ 'ਚ ਡਿੱਗੇਗਾ। ਇੱਕ ਦੋ ਵਾਰੀ ਕਹਿੰਦੇ ਜਦੋਂ ਜ਼ਿਆਦਾ ਟੂਲਾ ਆ ਜਾ ਕਰੇ ਤਾਂ ਪਾਣੀ 'ਚ ਡਿੱਗ ਪਿਆ ਕਰਨ, ਉੱਠ ਕੇ ਦੁਬਾਰੇ ਫੇਰ ਬੋਹੜ ਦੇ ਡਾਹਣੇ 'ਤੇ ਬਹਿ ਜਾ ਕਰਨ। ਉੱਥੇ ਹਾਲੀ ਕਹਿੰਦੇ ਡਰ ਕੇ ਭੱਜਣ ਲੱਗ ਗਏ ਵੀ ਇੱਥੇ ਕੋਈ ਸੈ ਰਹਿੰਦੀ ਹੈ। ਉੱਥੋਂ ਕਹਿੰਦੇ ਹਾਲੀਆਂ ਨੇ ਆ ਕੇ ਬਾਬਾ ਜੀ ਨੂੰ ਕਿਹਾ। ਬਾਬਾ ਜੀ ਕਹਿੰਦੇ ਨਹੀਂ ਭਾਈ ਕੁਛ ਨਹੀਂ ਰਹਿੰਦਾ, ਅੱਜ ਤੋਂ ਨਹੀਂ ਹੁੰਦਾ। ਬਾਬਾ ਮਹਾਰਾਜ ਜੀ ਕਹਿੰਦੇ ਰਿਖੀ ਜੀ ਤੁਸੀਂ ਨੀਂਦ ਕਿਸੇ ਹੋਰ ਢੰਗ ਨਾਲ ਮਾਰੋ। ਬਾਬਾ ਜੀ ਰਾਤ ਨੂੰ ਆਥਣੇ ਪ੍ਰਸ਼ਾਦਾ ਪਾਣੀ ਜਿਹੜਾ ਲੋੜ ਸੀ ਇੱਕ ਅੱਧਾ ਛਕ ਕੇ ਤੁਰ ਪਿਆ ਕਰਨ। ਰਾਤ ਦੇ ਬਾਰਾਂ ਵਜੇ ਤੱਕ ਤੁਰਿਆ ਜਾਇਆ ਕਰਨ, ਜਿੱਥੋਂ ਬਾਰਾਂ ਦਾ ਤੱਕ ਨਾ ਵੀ ਟਾਈਮ ਹੋ ਗਿਆ ਬਾਰਾਂ ਇੱਕ ਦਾ, ਉੱਥੋਂ ਵਾਪਸ ਆ ਜਾਇਆ ਕਰਨ। ਦਿਨੇ ਆ ਕੇ ਸਾਰਾ ਦਿਨ ਸੇਵਾ ਕਰੀ ਜਾਇਆ ਕਰਨ। ਇੱਕੀਆਂ ਦਿਨਾਂ ਦੇ ਵਿੱਚ ਬਾਬਾ ਜੀ ਨੇ ਨੀਂਦ ਮਾਰਤੀ। ਫਿਰ ਸੰਤ ਮਹਾਰਾਜ ਸਿੰਘ ਜੀ ਕਹਿਣ ਲੱਗੇ, ਰਿਖੀ ਜੀ ਜਿਹੜੇ ਰਿਖੀਆਂ ਤੋਂ ਕਈ ਕਈ ਯੁੱਗਾਂ 'ਚ ਨੀਂਦ ਨਹੀਂ ਸੀ ਮਰੀ, ਤੁਸੀਂ ਇੱਕੀਆਂ ਦਿਨਾਂ 'ਚ ਮਾਰਤੀ, ਜਾਓ ਤੁਸੀਂ ਹੁਣ ਕੋਈ ਜਪ ਤਪ ਕਰੋ। ਫਿਰ ਬਾਬਾ ਜੀ ਨੇ ਆਰਡਰ ਲਾਇਆ, ਲਾਹੌਰ ਦੇ ਕੋਲੇ ਤਾਰਾਗੜ੍ਹੀ ਗੁਰਦੁਆਰਾ ਹੈ, ਉੱਥੇ ਇੱਕ ਜੰਗਲ ਹੈ ਭਿਆਨਕ ਬਹੁਤ ਬਾਹਲਾ ਪਾਸੇ ਸਾਈਡ 'ਤੇ, ਅਤੇ ਬਾਬਾ ਜੀ ਨੇ ਉੱਥੇ ਕਿਹਾ ਵੀ ਤੂੰ ਪਾਠ ਕਰ। ਬਾਬਾ ਜੀ ਨੇ ਉੱਥੇ ਡੇਢ ਸਾਲ ਦੇ ਵਿੱਚ ਜਿਹੜਾ ਔਖੀ ਘੜੀ ਵਾਲਾ ਸਮਟ ਲਾ ਕੇ ਪਾਠ ਕਰਦੇ ਨੇ, ਕੱਚਾ ਭੋਰਾ ਬਣਾ ਕੇ ਉਹਦੇ ਵਿੱਚ ਫਿਰ ਡੇਢ ਸਾਲ ਦੇ ਵਿੱਚ ਉਹ ਪਾਠ ਕਰਿਆ। ਪਾਠ ਕਰਕੇ ਬਾਬਾ ਜੀ ਫੇਰ ਆਏ।
ਬਾਬਾ ਜੀ ਆ ਕੇ ਕਹਿਣ ਲੱਗੇ, ਕਹਿੰਦੇ ਜੀ ਪਾਠ ਕਰਤਾ। ਕਹਿੰਦੇ ਕਰਤਾ? ਹਾਂ। ਕਹਿੰਦੇ ਚੰਗਾ, ਤੁਸੀਂ ਲਾਹੌਰ ਉੱਥੇ ਤਾਰਾਗੜ੍ਹੀ ਗੁਰਦੁਆਰੇ 'ਚ ਸੇਵਾ ਕਰੋ। ਨਾਲ ਇੱਕ ਸੰਤ ਜਵੰਦ ਸਿੰਘ ਹੁੰਦਾ ਬਾਬਾ ਜੀ ਦੇ, ਉੱਥੇ ਦੋਨੇ ਜਾਣੇ ਸੇਵਾ ਕਰਦੇ ਨੇ। ਸੇਵਾ ਕਰਦੇ ਤਾਂ ਪ੍ਰਸ਼ਾਦੇ ਮੰਗ ਕੇ ਲਿਆਉਂਦੇ ਹੁੰਦੇ, ਬਸ ਜਿੱਥੇ ਦੋ ਪ੍ਰਸ਼ਾਦੇ ਤਿੰਨ ਮਿਲ ਜਾਂਦੇ ਉੱਥੇ ਹੀ ਵਾਪਸ ਮੁੜ ਆਉਂਦੇ ਜਿਹੜੇ ਛਕਣੇ ਸੀ। ਇੱਕ ਦਿਨ ਕੋਈ ਬਾਬਾ ਜੀ ਪ੍ਰਸ਼ਾਦੇ ਨੂੰ ਗਏ ਅਤੇ ਗਾਹਾਂ ਕੋਈ ਲੜਕੀ ਰੋਟੀਆਂ ਲਾਹੀ ਜਾਂਦੀ ਸੀ। ਜਾ ਕੇ ਸਦਾ ਕਰੀ, ਉਹ ਕਹਿਣ ਲੱਗਿਆ ਮੂਹਰੋਂ ਬੋਲ ਕੇ, ਕਹਿੰਦੀ ਤੁਹਾਡੇ ਵਿਹਲਣਾ ਵਾਸਤੇ ਨਹੀਂ ਹੈ, ਤੜਕੇ ਦਾ ਹਲ ਲੈ ਕੇ ਗਿਆ ਵਾ, ਰੋਟੀਆਂ ਉਹਦੇ ਵਾਸਤੇ ਬਣਦੀਆਂ। ਬਾਬਾ ਜੀ ਚੁੱਪ ਕਰਕੇ ਤੁਰ ਗਏ। ਜਦੋਂ ਮੁੜਨ ਲੱਗੇ ਤਾਂ ਉਹਦਾ ਸਹੁਰਾ ਬੈਠਾ ਸੀ ਕੋਲੇ, ਉਹ ਕਹਿੰਦਾ ਭਾਈ ਐਂ ਨਹੀਂ ਬੋਲੀਦਾ ਹੁੰਦਾ, ਸਾਧੂ ਸੰਤਾਂ ਨੂੰ ਪ੍ਰਸ਼ਾਦਾ ਦਾ ਤਾਂ ਪੁੰਨ ਹੁੰਦਾ। ਉਹਨੇ ਮਗਰ ਹਾਕ ਮਾਰੀ ਉੱਠ ਕੇ, ਕਹਿੰਦੇ ਰਿਖੀ ਜੀ ਪ੍ਰਸ਼ਾਦਾ ਲੈ ਜਾਓ। ਬਾਬਾ ਜੀ ਕਹਿਣ ਲੱਗੇ, ਉਹਨੇ ਕਿਹਾ ਸੀ ਵੀ ਭਾਈ ਮਰਿਆ ਸੋ ਮੰਗਣ ਆਏ। ਬਾਬਾ ਜੀ ਕਹਿੰਦੇ ਭਾਈ ਅਸੀਂ ਜਿਉਂਦੇ ਹਾਂ ਹਲੇ, ਅਸੀਂ ਤਾਂ ਮਰੇ ਨਹੀਂ ਹਲੇ। ਚੱਲ ਮੁੜੇ ਸੰਤ ਜਮੰਦ ਸਿੰਘ ਕੋਲੇ, ਕਹਿੰਦੇ ਵੀ ਜੇ ਕੋਈ ਭੇਜੂਗਾ ਤਾਂ ਛਕਾਂਗੇ, ਨਹੀਂ ਛਕਦੇ ਨਹੀਂ। ਤਾਂ ਜਾ ਕੇ ਗੁਰਦੁਆਰਾ ਛੱਡ ਕੇ ਜੰਗਲ 'ਚ ਬਹਿ ਗਏ। ਤਿੰਨ ਦਿਨ ਕਹਿੰਦੇ ਬੈਠੇ ਰਹੇ ਉੱਥੇ, ਚਾਰ ਦਿਨ। ਚੌਥੇ ਦਿਨ ਕਹਿੰਦੇ ਇੱਕ ਉੱਥੇ ਹਾਲੀ ਹਲ ਜੋੜਦਾ ਹੁੰਦਾ ਸੀ, ਉਹ ਹਾਲੀ ਕਹਿਣ ਲੱਗਿਆ ਇੱਥੇ ਇੱਕ ਸੰਤ ਬੈਠੇ ਨੇ ਆਪਦੇ ਘਰਾਂ ਵਾਲੀ ਨੂੰ, ਅਤੇ ਵੀ ਪਹਿਲਾਂ ਪ੍ਰਸ਼ਾਦਾ ਉਹਨਾਂ ਨੂੰ ਛਕਾਓ। ਪ੍ਰਸ਼ਾਦਾ ਉਹਨਾਂ ਨੂੰ ਛਕਾਇਆ, ਉਹਨੇ ਪ੍ਰਸ਼ਾਦਾ ਖੋਲ੍ਹਿਆ, ਪ੍ਰਸ਼ਾਦਾ ਛਕਾਇਆ। ਬਾਬਾ ਜੀ ਕਹਿੰਦੇ ਚੰਗਾ ਭਾਈ। ਉਹ ਦੋ ਚਾਰ ਦਿਨ ਪ੍ਰਸ਼ਾਦਾ ਫੜਾਉਂਦੇ ਰਹੇ। ਫਿਰ ਉਹ ਕਹਿੰਦੇ, ਬਾਬਾ ਜੀ ਕਹਿਣ ਲੱਗੇ ਭਾਈ ਹੁਣ ਤੁਸੀਂ ਲੈ ਕੇ ਨਾ ਆਇਓ, ਹੁਣ ਅਸੀਂ ਆਪ ਬਣਾਇਆ ਕਰਾਂਗੇ ਪ੍ਰਸ਼ਾਦਾ। ਬਾਬਾ ਜੀ ਕਣਕ ਲੈ ਕੇ ਗੁਰਦੁਆਰਾ ਸਾਹਿਬ 'ਚ ਮੋੜ ਕੇ ਆ ਗਏ ਤਾਰਾਗੜ੍ਹੀ, ਜਿੱਥੇ ਪ੍ਰਸ਼ਾਦਾ ਬਣਾਇਆ ਕਰਨ ਸੰਤ ਜਮੰਦ ਸਿੰਘ ਜੀ ਗੁਰੂ ਸਾਹਿਬ ਨੂੰ ਥਾਲ ਲਵਾ ਦਿਆ ਕਰਨ ਅਤੇ ਕਥਾ ਕੀਰਤਨ ਕਰਿਆ ਕਰਨ, ਮਗਰੋਂ ਚੱਕ ਕੇ ਛਕ ਲਿਆ ਕਰਨ। ਉਹ ਸੰਤ ਜਮੰਦ ਸਿੰਘ ਕਹਿਣ ਲੱਗਿਆ, ਕਹਿੰਦਾ ਵੀ ਨਾ ਬਾਬਾ ਨਾਨਕ ਸਿੰਘ ਨੂੰ ਵੀ ਆਪਾਂ ਥਾਲ ਲਵਾਉਂਦੇ ਹਾਂ, ਵੀ ਹਾਜ਼ਰ ਹੋ ਕੇ ਛਕ ਵੀ ਸਕਦੇ ਨੇ। ਧੰਨੇ ਭਗਤ ਨੇ ਛਕਾਇਆ ਸੀ, ਉਹਦੇ ਪੱਥਰਾਂ 'ਚੋਂ ਪ੍ਰਗਟ ਹੋ ਗਿਆ ਸੀ। ਬਾਬਾ ਜੀ ਕਹਿਣ ਲੱਗੇ ਨਾਨਕ ਸਿੰਘ ਜੀ, ਕਹਿੰਦੇ ਆਪਣੀ ਐਡੀ ਸ਼ਰਧਾ ਬਣ ਜੇ ਛਕ ਸਕਦੇ ਨੇ। ਕਹਿੰਦੇ ਕਿਵੇਂ? ਕਹਿੰਦੇ ਆਪਾਂ ਪ੍ਰਣ ਕਰ ਦਿਓ ਵੀ ਆਪਾਂ ਛਕਦੇ ਹੀ ਨਹੀਂ ਜਿੰਨਾ ਚਿਰ ਗੁਰੂ ਸਾਹਿਬ ਪ੍ਰਸ਼ਾਦਾ ਨਹੀਂ ਛਕਦੇ। ਤਾਂ ਪੰਜ ਦਿਨ ਹੋ ਗਏ, ਦੋ ਵੇਲੇ ਪ੍ਰਸ਼ਾਦਾ ਤਿਆਰ ਕਰਨ, ਗੁਰੂ ਸਾਹਿਬ ਨੂੰ ਥਾਲ ਲਵਾ ਦੇਣ, ਪਰੇ ਰਸੋਈ 'ਚ ਰੱਖ ਦੇਣ, ਛਕਣ ਨਾ। ਪੰਜਵੇਂ ਦਿਨ ਐਡੇ ਸਰੀਰ ਲਟਾਰ ਹੋ ਗਏ, ਤੜਕੇ ਉੱਠ ਕੇ ਇਸ਼ਨਾਨ ਕਰਨ ਦੀ ਵੀ ਪਹੁੰਚ ਨਾ ਰਹੀ, ਭੁੱਖ ਨੇ ਇੰਨੇ ਤੰਗ ਕਰਤੇ। ਸੰਤ ਜਮੰਦ ਸਿੰਘ ਕਹਿਣ ਲੱਗਿਆ, ਕਹਿੰਦਾ ਬਾਬਾ ਜੀ ਮੈਂ ਤਾਂ ਹੁਣ ਅੱਜ ਖੜ੍ਹਾ ਵੀ ਨਹੀਂ ਹੋਇਆ ਜਾਂਦਾ। ਬਾਬਾ ਜੀ ਕਹਿੰਦੇ ਵੀ ਚੱਲ ਅਸੀਂ ਕਰਦੇ ਹਾਂ ਤਿਆਰ। ਪ੍ਰਸ਼ਾਦਾ ਤਿਆਰ ਕਰਿਆ, ਉਵੇਂ ਜਿਵੇਂ ਪ੍ਰਸ਼ਾਦਾ ਤਿਆਰ ਕਰਕੇ ਗੁਰੂ ਸਾਹਿਬ ਦੇ ਮੂਹਰੇ ਰੱਖ ਕੇ ਬਹਿ ਕੇ ਦਰਬਾਰ 'ਤੇ ਬੇਨਤੀਆਂ ਲੱਗ ਗਏ ਕਰਨ। ਬੇਨਤੀਆਂ ਕਰਨ ਲੱਗੇ ਵੇ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਆਪ ਪ੍ਰਗਟ ਹੋ ਕੇ ਬੈਠੇ ਹੋ ਗਏ। ਬੈਠੇ ਹੋ ਕੇ ਕਹਿਣ ਲੱਗੇ, ਕਹਿੰਦੇ ਹਾਂ ਆ ਜਾਓ ਭਾਈ, ਕਰ ਲਓ ਦਰਸ਼ਨ। ਦਰਸ਼ਨ ਕਰੇ, ਪ੍ਰਸ਼ਾਦਾ ਕਹਿੰਦੇ ਜੀ ਪਹਿਲਾਂ ਪ੍ਰਸ਼ਾਦਾ ਛਕੋ। ਪ੍ਰਸ਼ਾਦਾ ਗੁਰੂ ਨਾਨਕ ਦੇਵ ਜੀ ਨੂੰ ਛਕਾਇਆ, ਫਿਰ ਦੋਨਾਂ ਨੇ ਆਪ ਛਕਿਆ ਸੀਤਲ ਪ੍ਰਸ਼ਾਦ। ਛਕ ਕੇ ਹਾਂ ਕਹਿੰਦੇ ਮੰਗੋ ਹੁਣ ਕੀ ਮੰਗਦੇ ਹੋ? ਕਹਿੰਦੇ ਜੀ ਕੋਈ ਮੰਗਣਾ ਤਾਂ ਆਉਂਦਾ ਨਹੀਂ। ਸੰਤ ਜਮੰਦ ਸਿੰਘ ਕਹਿਣ ਲੱਗਿਆ, ਕਹਿੰਦਾ ਜੀ ਮੈਂ ਜਦੋਂ ਕੀਰਤਨ ਕਰਾਂ ਮੈਨੂੰ ਐਵੇਂ ਜਿਵੇਂ ਤੁਹਾਡੇ ਗੁਰੂ ਗ੍ਰੰਥ ਸਾਹਿਬ 'ਚੋਂ ਦਰਸ਼ਨ ਹੋਇਆ ਕਰਨ। ਗੁਰੂ ਨਾਨਕ ਦੇਵ ਜੀ ਕਹਿੰਦੇ ਕਹਿੰਦੇ ਭਾਈ ਐਂ ਹੋਇਆ ਕਰੂ, ਜਦੋਂ ਕੀਰਤਨ ਕਰਿਆ ਕਰੋਗੇ ਤੁਹਾਨੂੰ ਸਾਹਮਣੇ ਦਰਸ਼ਨ ਸਾਡੇ ਹੋਇਆ ਕਰਨਗੇ। ਬਾਬਾ ਨਾਨਕ ਸਿੰਘ ਨੂੰ ਕਿਹਾ, ਕਹਿੰਦੇ ਜੀ ਕੋਈ ਮੰਗਣਾ ਤਾਂ ਨਹੀਂ ਆਉਂਦਾ ਨਹੀਂ। ਬਾਬ ਗੁਰੂ ਨਾਨਕ ਦੇਵ ਨੇ ਤੀਜਾ ਵਚਨ ਹੈ, ਮੰਗ ਲੈ, ਕੀ ਮੰਗਦਾ? ਕਹਿੰਦੇ ਜੀ ਕੋਈ ਮੰਗਣਾ ਤਾਂ ਆਉਂਦਾ ਨਹੀਂ, ਬਾਹਲੇ ਡਿੱਠੇ ਹੋ ਤਾਂ ਫਿਰ ਮੈਨੂੰ ਆਪ ਦਾ ਬਣਾ ਲਓ। ਗੁਰੂ ਨਾਨਕ ਦੇਵ ਜੀ ਹੱਸ ਕੇ ਕਹਿਣ ਲੱਗੇ, ਕਹਿੰਦੇ ਜਦੋਂ ਸਾਡਾ ਬਣ ਗਿਆ ਤੇ ਪਿੱਛੇ ਰਹਿ ਕੀ ਗਿਆ? ਬ੍ਰਹਿਮੰਡ ਤਾਂ ਸਾਰਾ ਤੇਰੇ ਤੇਰੇ ਹੀ ਹੋ ਗਿਆ ਜਦੋਂ ਸਾਡਾ ਬਣ ਗਿਆ। ਚੰਗਾ ਕਹਿੰਦੇ ਬਸ ਸਾਡਾ ਬਣ ਗਿਆ ਤੂੰ। ਫੇਰ ਜਪ ਤਪ ਲੱਗ ਗਏ ਕਰਨ, ਜਪ ਤਪ ਕਰਦੇ ਰਹੇ। ਫੇਰ ਬਾਬਾ ਜੀ ਸਾਰੀ ਉਮਰ ਭੁੱਚੋ ਆਉਂਦੇ ਸੀ ਸੰਤਾਂ ਕੋਲੇ, ਤਾਂ ਕੱਚੇ ਇੱਟ 'ਚ ਹੀ ਰਹਿੰਦੇ ਸੀ, ਪੱਕੀ ਇੱਟ 'ਚ ਨਹੀਂ ਵੜੇ ਸਾਰੀ ਉਮਰ। ਬਾਬਾ ਨਾਨਕ ਸਿੰਘ ਜੀ ਕੱਚੇ 'ਚ ਹੀ ਰਹਿੰਦੇ ਸੀ, ਜਿੱਥੇ ਜਾਂਦੇ ਸੀ ਕੱਚਾ ਕੋਠੜੀ ਛੰਨ, ਜੋ ਤੁਰਨ ਵੇਲੇ ਤਾਂ ਛੰਨ ਨੂੰ ਅੱਗ ਲਾ ਦਿੰਦੇ ਸੀ। ਅਤੇ ਇੱਕ ਦਿਨ ਬਾਬਾ ਜੀ ਨੇ ਸੁਨੇਹਾ ਲਾਤਾ ਮਹਾ ਹਰਨਾਮ ਸਿੰਘ ਜੀ ਨੇ। ਬਾਬਾ ਜੀ ਕਹਿਣ ਲੱਗੇ, ਬਾਬਾ ਹਰਨਾਮ ਸਿੰਘ ਜੀ ਵੀ ਸਾਨੂੰ ਆ ਕੇ ਰਿਸ਼ੀ ਜੀ ਮਿਲਣ, ਅਤੇ ਗੱਡੀ ਦੇ ਗਏ ਸੀ ਬਾਬਾ ਜੀ ਨੂੰ ਪਟਿਆਲੇ ਵਾਲੇ ਕੌਰ ਸਾਹਿਬ ਡਰੇਵਲ ਹੁੰਦਾ। ਬਾਬਾ ਜੀ ਨੇ ਵਾਅਦਾ ਕਰਕੇ ਦਿੱਤੀ ਸੀ ਵੀ ਜਿੰਨਾ ਚਿਰ ਸਾਡਾ ਸਰੀਰ ਹੈ ਓਨਾ ਚਿਰ ਗੱਡੀ ਰਹੇ, ਨਹੀਂ ਇਹ ਆਪਦੀ ਵਾਪਸ ਲੈ ਜਾਓ। ਪਟਿਆਲੇ ਵਾਲੇ ਰਾਜੇ ਕਹਿਣ ਲੱਗੇ ਜੀ ਠੀਕ ਹੈ। ਕਹਿੰਦੇ ਡਰੇਵਲ ਵੀ ਉਹਨਾਂ ਦਾ ਸੀ, ਸਾਰਾ ਕੋਈ ਖਰਚਾ ਉਹਨਾਂ ਦਾ ਸੀ ਗੱਡੀ ਦਾ। ਬਾਬਾ ਜੀ ਪੂਹਲੇ ਜਾਂਦੇ ਸੀ ਨਹਿਰ ਦੀ ਪਰੜੀ, ਤਾਂ ਪੂਹਲੇ ਬਾਬੂ ਨੇ ਸੰਗਲ ਲੱਗੇ ਹੁੰਦੇ ਨਹਿਰਾਂ 'ਤੇ, ਜਾ ਕੇ ਹਰੀ ਹਰੀ ਸਿੰਘ ਕਹਿਣ ਲੱਗਿਆ ਡਰੇਵਲ, ਕਹਿੰਦਾ ਜੀ ਬਾਬਾ ਜੀ ਨੇ ਗੱਡੀ ਲੰਘਾਉਣੀ ਹੈ ਅਤੇ ਸੰਗਲ ਖੋਲ੍ਹ ਦਿਓ, ਰਾਤ ਦਾ ਟਾਈਮ ਹੈ। ਅਤੇ ਉਹ ਬਾਬੂ ਕਹਿਣ ਲੱਗਾ ਕਿਹਦੇ ਆਰਡਰ ਨਾਲ ਚੜ੍ਹਾਈ ਹੈ? ਕਹਿੰਦੇ ਜੀ ਆਰਡਰ ਕਿਸੇ ਨਾਲ ਨਹੀਂ, ਰਿਸ਼ੀ ਜੀ ਨਾਲ। ਕਹਿੰਦੇ ਹੋਣਗੇ ਰਿਸ਼ੀ ਜੀ, ਅਸੀਂ ਨਹੀਂ ਸੰਗਲ ਖੋਲ੍ਹਦੇ। ਹਰੀ ਸਿੰਘ ਦੱਸਣ ਲੱਗਾ ਵੀ ਮੈਂ ਮੁੜ ਕੇ ਆ ਗਿਆ ਜਦੋਂ। ਬਾਬਾ ਜੀ ਕਹਿੰਦੇ ਹਰੀ ਸਿਆਂ ਤੂੰ ਐਵੇਂ ਤੁਰਿਆ ਫਿਰਦਾ, ਸੰਗਲ ਤਾਂ ਖੁੱਲ੍ਹੇ ਹੀ ਨਾ। ਜਦੋਂ ਕਹਿੰਦੇ ਗੱਡੀ ਹੱਕੀ, ਹਰੀ ਸਿੰਘ ਕਹਿੰਦਾ ਉੱਥੇ ਕੋਈ ਸੰਗਲ ਸੁੰਗਲ ਨਾ। ਜਾ ਵੜੇ ਸੀ, ਜਾ ਕੇ ਕਹਿੰਦਾ ਬਾਬਾ ਜੀ ਨੂੰ ਨਮਸਕਾਰ ਕਰੀ। ਬਾਬਾ ਜੀ ਕਮਰੇ 'ਚ ਰਹਿੰਦੇ ਹੁੰਦੇ ਉੱਥੇ, ਨਮਸਕਾਰ ਕਰੀ। ਆ ਰਿਖੀ ਜੀ ਆਏ, ਹਾਲ ਚਾਲ ਪੁੱਛਿਆ, ਬੈਠੇ ਰਹੇ। ਤਾਂ ਬਾਬਾ ਜੀ ਕਹਿਣ ਲੱਗੇ, ਹਰਨਾਮ ਸਿੰਘ ਜੀ ਕਹਿੰਦੇ ਰਿਖੀ ਜੀ ਤੁਸੀਂ ਲੇਟ ਹੋ ਗਏ। ਕਹਿੰਦੇ ਬਾਬਾ ਜੀ ਐਂ ਕਰਕੇ ਵੀ ਸਾਡੀ ਗੱਡੀ ਉੱਥੇ ਪੂਹਲੇ ਘੇਰ ਲਈ। ਬਾਬਾ ਜੀ ਮਹਾਰਾਮ ਸਿੰਘ ਜੀ ਕਹਿਣ ਲੱਗੇ, ਕਹਿੰਦੇ ਉਹਦਾ ਕੀ ਢਿੱਡ ਦੁਖਦਾ ਸੀ ਵੀ ਐਵੇਂ ਰਿਖੀ ਜੀ ਨੂੰ ਤੰਗ ਕਰਿਆ। ਨਾਲ ਦੀ ਨਾਲ ਕਹਿੰਦੇ ਉਹਦੇ ਦਰਦ ਸ਼ੁਰੂ ਹੋ ਗਿਆ।
ਦਰਦ ਸ਼ੁਰੂ ਹੋਇਆ ਤਾਂ ਉਹਦੇ ਘਰਾਂ ਵਾਲੀ ਨੂੰ ਇਸ ਗੱਲ ਦਾ ਗਿਆਨ ਸੀ, ਉਹਨੇ ਗੱਡੀ 'ਚ ਪਾਇਆ ਤਾਂ ਭੁੱਚੋ ਲੈ ਗਈ। ਭੁੱਚੋ ਲਿਜਾ ਕੇ ਕਹਿਣ ਲੱਗੀ, ਉਹ ਗੱਡੀ 'ਚ ਪਿਆ ਸੀ, ਬਾਬਾ ਮਹਾਰਾਜ ਜੀ ਨੂੰ ਕਹਿੰਦੇ ਬਾਬਾ ਜੀ ਵੀ ਗਲਤੀ ਹੋ ਗਈ ਇਹ ਤੋਂ। ਬਾਬਾ ਜੀ ਕਹਿੰਦੇ ਕੌਣ ਆ ਭਾਈ ਤੂੰ? ਕਹਿੰਦੀ ਮੈਂ ਬਾਬਾ ਜੀ ਉਹਦੇ ਘਰਾਂ ਵਾਲੀ ਵੀ ਜਿਹੜੇ ਨੇ ਬਾਬਾ ਹਰੀ ਸਿੰਘ ਦੀ ਗੱਡੀ ਰੋਕੀ ਸੀ। ਬਾਬਾ ਜੀ ਕਹਿਣ ਲੱਗੇ ਇਹ ਮਰਿਆ ਨਹੀਂ ਉਹ, ਜਾ ਕੇ ਦੇਖ ਗੱਡੀ 'ਚ ਤਾਂ ਮਰਿਆ ਪਿਆ। ਕਹਿੰਦੀ ਜਦੋਂ ਆਈ ਤਾਂ ਗੱਡੀ 'ਚੋਂ ਮਰਿਆ ਪਿਆ। ਅਤੇ ਬਾਬਾ ਜੀ ਬਹੁਤ ਜਾਣੇ ਕਾਰਨਾਮੇ ਕਰਦੇ ਰਹੇ। ਅਤੇ ਫੇਰ ਬਾਬਾ ਜੀ ਉੱਥੋਂ ਭੁੱਚੋ ਤੋਂ ਜ਼ਿਆਦਾ ਲਾਹੌਰ ਕੰਨੀ ਰਹਿੰਦੇ ਤਾਰਾਗੜ੍ਹੀ, ਚਾਹੇ ਜਗਰਾਮੀ ਕਲੇਰਾਂ ਜਿਹਨਾਂ ਕਹਿੰਦੇ ਨੇ, ਕਲੇਰੀ ਰਹਿੰਦੇ ਸੀ। ਅਤੇ ਬਾਬਾ ਜੀ ਨੇ ਸਾਰੀ ਜ਼ਿੰਦਗੀ ਦੇ ਵਿੱਚ ਕੱਚ ਪੱਕੀ ਇੱਟ ਦੇ ਥੱਲੇ ਸਿਰ ਨਹੀਂ ਕਰਿਆ, ਕੱਚੀ ਕੁੱਲੀ 'ਚ ਰਹੇ ਨੇ। ਅਤੇ ਜਾਣ ਵੇਲੇ ਜਿੱਦੇ ਬਾਬਾ ਜੀ ਨੇ ਚੋਲਾ ਬਦਲਣਾ ਸੀ ਤਾਂ ਜਾਣ ਵੇਲੇ ਬਾਬਾ ਜੀ ਲਾਹੌਰ ਗਏ ਵੇ ਸੀ। ਉੱਥੋਂ ਨਾਲ ਇੱਕ ਹੁੰਦਾ ਕਵੀ ਜੀ, ਇੱਧਰ ਲਾਹੌਰ ਕੰਨੀ ਦਾ ਸੀ, ਕਵੀ ਕਿਹੜੇ ਪਿੰਡ ਦਾ, ਕਵੀ ਕਹਿਣ ਲੱਗਿਆ, ਕਹਿੰਦਾ ਜੀ ਆਪਾਂ ਸੰਗਤਾਂ ਜਗਰਾਵਾਂ ਦੀ ਨੇ ਦੋ ਤਿੰਨ ਵਾਰੀ ਸੱਦਾ ਦਿੱਤਾ ਵੀ ਆਪਾਂ ਚੱਲੀਏ। ਬਾਬਾ ਜੀ ਕਹਿਣ ਲੱਗੇ ਨਹੀਂ ਭਾਈ ਜਾਣਾ ਨਹੀਂ। ਅਤੇ ਕਹਿੰਦੇ ਜੀ ਨਹੀਂ ਚੱਲੀਏ, ਚਲੋ ਕਹਿੰਦੇ ਫਿਰ ਚੱਲਦੇ ਹਾਂ। ਚੱਲੇ ਤਾਂ ਕਹਿੰਦੇ ਰਾਹ 'ਚ ਰਾਤ ਪੈ ਗਈ ਆਉਂਦਿਆਂ ਨੂੰ, ਗੱਡੀ ਦਾ ਪੈਂਚਰ ਇੱਕ ਟਾਇਰ ਲਵਾ ਲਿਆਉਣ ਰਾਤ ਨੂੰ, ਦੂਜਾ ਜਦੋਂ ਆ ਕੇ ਕੱਸਣ ਲੱਗਣ ਦੂਜਾ ਹੋ ਜੇ ਖੜ੍ਹੀ ਰਹੀ, ਸਾਰੀ ਰਾਤ ਐਂ ਲੰਘ ਗਈ। ਉੱਥੇ ਕਹਿੰਦੇ ਇੱਕ ਹੋਟਲ ਵਾਲੇ ਦੀ ਪੁਕਾਰ ਸੀ, ਹੋਟਲ ਵਾਲੇ ਦੋਨੇ ਸੀ, ਰੋਹੀ 'ਚ ਹੋਟਲ ਸੀ। ਉਹ ਕਹਿੰਦੇ ਸੀ ਵੀ ਬਾਬਾ ਜੀ ਕਹਿੰਦੇ ਆਨੰਦ ਸਿੰਘ ਜੀ ਜੇ ਕਿਤੇ ਸਾਨੂੰ ਦਰਸ਼ਨ ਹੋ ਜਾਣ। ਕਹਿੰਦੇ ਜਦੋਂ ਉਹ ਜਦੋਂ ਪੁਕਾਰ ਸੀਗੀ ਤਾਂ ਦਿਨ ਚੜ੍ਹ ਗਿਆ। ਬਾਬਾ ਜੀ ਕਹਿੰਦੇ ਇੱਥੇ ਭਾਈ ਦੇਖੋ ਕੋਈ ਚਾਹ ਪਾਣੀ ਦਾ ਪ੍ਰੋਗਰਾਮ ਹੈ? ਕਹਿੰਦੇ ਜੀ ਹੋ ਛੋਟਾ ਜਿਹਾ ਹੋਟਲ ਆ, ਚਲੋ। ਕਹਿੰਦੇ ਬਾਬਾ ਜੀ ਸਫਾ ਜੰਗ ਲੈ ਕੇ ਮੂਹਰੇ ਤੁਰ ਪਏ, ਮਗਰ ਸੰਗਤ ਤੁਰ ਪਈ, ਗੱਡੀਆਂ ਉੱਥੇ ਖੜ੍ਹੀਆਂ। ਅਤੇ ਉਹਨੇ ਕਹਿੰਦੇ ਦੂਰੋਂ ਹੀ ਦੇਖ ਕੇ ਅਤੇ ਦੋਨੇ ਜੀ ਭਾਂਡੇ ਲੱਗ ਗਏ ਮਾਂਜਣ। ਬਾਬਾ ਜੀ ਚਰਨੀ ਹੱਥ ਲਾਏ ਭਾਂਡੇ, ਕਹਿੰਦੇ ਭਾਈ ਚਾਹ, ਬਾਬਾ ਜੀ ਕਹਿੰਦੇ ਅਸੀਂ ਭਾਂਡੇ ਮਾਂਜੀ ਜਾਂਦੇ ਹਾਂ। ਭਾਂਡੇ ਮਾਂਜ ਕੇ ਚਾਹ ਬਣਾਈ, ਚਾਹ ਬਣਾਈ ਅਤੇ ਚਾਹ ਚੂਹ ਪਿਆ ਕੇ ਕਵੀ ਜੀ ਉਹਨਾਂ ਨੂੰ ਪੈਸੇ ਦੇਣ ਲੱਗੇ। ਉਹ ਕਹਿੰਦੇ ਨਾ ਜੀ ਅਸੀਂ ਪੈਸੇ ਨਹੀਂ ਲੈਂਦੇ, ਸਾਨੂੰ ਤਾਂ ਮਸਾਂ ਮੌਕਾ ਮਿਲਿਆ ਅੱਜ ਸੇਵਾ ਦਾ ਬਾਬਾ ਜੀ ਦਾ, ਵੀ ਮਸਾਂ ਅਸੀਂ ਜਲ ਪਾਣੀ ਛਕਾਉਂਦੇ ਸਾਡੇ ਭਾਗ ਹਰੇ ਹੋਏ ਨੇ। ਬਾਬਾ ਜੀ ਚੱਲ ਉੱਥੋਂ ਜਗਰਾਮੀ ਆ ਗਏ। ਆਉਣ ਸਾਰ ਬਾਬਾ ਜੀ ਨੂੰ ਬੁਖਾਰ ਹੋ ਗਿਆ। ਬੁਖਾਰ ਹੋਇਆ ਪਿਆ, ਡਾਕਟਰ ਸੱਦ ਲਏ, ਡਾਕਟਰ ਸੱਦੇ, ਟੀਕੇ ਡਾਕਟਰਾਂ ਨੇ ਦਾਰੂ ਬੂਟੀ ਦਿੱਤੀ, ਜ਼ਿਆਦਾ ਤੇਜ਼ ਬੁਖਾਰ ਤੇਜ਼ ਹੁੰਦਾ ਗਿਆ, ਤੇਜ਼ ਹੁੰਦਾ ਗਿਆ ਤਾਂ ਬਾਬਾ ਜੀ ਨੇ ਦੋ ਦਿਨ ਉਵੇਂ ਜਿਵੇਂ ਅੰਦਰ ਭੋਰੇ 'ਚ ਕੱਚੇ 'ਚ ਰਹੇ, ਬੁਖਾਰ ਬਾਹਲਾ ਤੇਜ਼ ਹੁੰਦਾ ਗਿਆ। ਤੀਜੇ ਦਿਨ ਕਵੀ ਜੀ ਨੂੰ ਕਹਿਣ ਲੱਗੇ ਕਿ ਕਵੀ ਜੀ ਸਾਨੂੰ ਕਹਿੰਦੇ ਕੁਛ ਨਹੀਂ ਹੁੰਦਾ, ਤੁਸੀਂ ਬਾਹਰ ਚੱਲੋ। ਅਤੇ ਬਾਬਾ ਈਸਰ ਸਿੰਘ ਜੀ ਹੁੰਦੇ ਸੇਵਾ 'ਚ, ਬਾਬਾ ਈਸਰ ਸਿੰਘ ਨੂੰ ਵੀ ਕਹਿੰਦੇ ਈਸਰ ਤੁਸੀਂ ਬਾਹਰ ਜਾਓ। ਬਾਹਰ ਗਏ ਤਾਂ ਬਾਬਾ ਜੀ ਚੋਲਾ ਬਦਲੀ ਕਰਕੇ, ਚੋਲਾ ਬਦਲੀ ਕਰਕੇ ਕਦੇ ਤਾਂ ਕਹਿੰਦੇ ਬਾਬਾ ਈਸਰ ਸਿੰਘ ਜੀ ਅੰਦਰ ਵਗ ਜਾਣ, ਕਦੇ ਕਵੀ ਜੀ ਵਗ ਜਾਣ।
ਤਾਂ ਜਾ ਕੇ ਬਾਹਰ ਆ ਕੇ ਦੱਸਣ ਨਾ ਸੰਗਤ ਨੂੰ ਵੀ ਬਾਬਾ ਜੀ ਤਾਂ ਚੋਲਾ ਬਦਲੀ ਕਰ ਗਏ। ਵੀ ਚੱਲ ਕਹਿੰਦੇ ਕਿਸੇ ਦਾ ਭਲਾ ਕਰਨ ਗਏ ਹੋਣਗੇ, ਮੁੜ ਆਉਣਗੇ। ਸਾਰਾ ਦਿਨ ਲੰਘ ਗਿਆ ਕਹਿੰਦੇ, ਸਾਰਾ ਦਿਨ ਲੰਘਿਆ ਵਾ, ਕਥਾ ਕੀਰਤਨ ਹੋਈ ਗਈ। ਫੇਰ ਹੱਥ ਨੇ ਦੱਸਿਆ ਵੀ ਬਾਬਾ ਜੀ ਤਾਂ ਤੜਕੇ ਦੀ ਚੋਲਾ ਬਦਲੀ ਕਰ ਗਏ ਭਾਈ, ਬਾਬਾ ਜੀ ਤਾਂ ਹੈ ਨਹੀਂ ਇੱਥੇ, ਹੋਊ ਕਲਾਪ ਚੱਲ ਪਿਆ। ਤੇ ਫੇਰ ਬਾਬਾ ਜੀ ਕਹਿੰਦੇ ਉੱਥੇ ਕਹਿਣ ਲੱਗੇ ਵੀ ਆਪਾਂ ਭਾਈ ਇੱਥੇ ਪਾਠ ਅਖੰਡ ਪਾਠ ਕਰਾ ਜੇ। ਕਵੀ ਜੀ ਕਹਿਣ ਲੱਗਿਆ, ਬਾਬਾ ਜੀ ਕਹਿੰਦੇ ਜੀ ਹਾਂ। ਫੇਰ ਰਾਇ ਕਰੀ, ਕਹਿੰਦੇ ਅਖੰਡ ਪਾਠ ਤਾਂ ਆਮ ਲੋਕਾਂ ਦਾ ਹੋ ਜਾਂਦਾ, ਇਹ ਤਾਂ ਰੱਬ ਦਾ ਰੂਪ ਸੀ। ਫੇਰ ਕਹਿੰਦੇ ਆਪਾਂ ਦੋ ਅਖੰਡ ਪਾਠ ਕਰਾ ਜੇ। ਕਰਦੇ ਕਰਦੇ ਨੇ ਕੋਤਰੀ ਕਰਾਈ ਬਾਬਾ ਜੀ ਦੇ ਦੁਸਹਿਰੇ ਤੇ, ਤੇ ਸੁਖਮਨੀ ਸਾਹਿਬ ਬਾਬਾ ਜੀ ਦਾ ਉੱਥੇ ਚਲਾਇਆ ਹੋਇਆ, ਹਲੇ ਵੀ ਚੱਲਦਾ ਸਰੋਵਰ ਦੇ ਉੱਤੇ। ਫਿਰ ਕੋਤਰੀ ਜਦੋਂ ਕਰਾਈ, ਫਿਰ ਕੋਤਰੀ ਤੇ ਕਹਿੰਦੇ ਨਾ ਤਾਂ ਐਂ ਪਤਾ ਲੱਗਿਆ ਵੀ ਕਿੱਧਰੋਂ ਰਾਸ਼ਨ ਆ ਗਿਆ, ਨਾ ਐਂ ਪਤਾ ਲੱਗਿਆ ਵੀ ਕਿੱਧਰੋਂ ਪਾਠੀ ਆ ਗਏ। ਦੁਸਹਿਰੇ ਤੇ ਇੱਕ ਤਿੰਨ ਦਿਨਾਂ ਦੇ ਵਿੱਚ, ਨੌ ਦਿਨਾਂ ਦੇ ਵਿੱਚ ਬਾਬਾ ਜੀ ਦੀ ਕੋਤਰੀ ਕਰਤੀ ਕਹਿੰਦੇ ਤਿੰਨ ਸ਼ਿਫਟਾਂ 'ਚ। ਕੋਤਰੀ ਕਰਕੇ ਫਿਰ ਬਾਬਾ ਜੀ ਦਾ ਦੇਖੋ ਵੀ ਚਲੋ ਉੱਥੇ ਦਿਨ ਮਨਾਇਆ ਜਾਂਦਾ ਹੁਣ ਬਰਛੀ ਬਾਬਾ ਜੀ ਦੀ। ਤੇ ਹੋਰ ਤਾਂ ਬਾਬਾ ਜੀ ਦੀਆਂ ਕਹਾਣੀਆਂ ਬਾਹਲੀਆਂ ਲੰਬੀਆਂ ਜੇ ਸੁਣਾਉਣੀਆਂ ਹੁਣ, ਇਹਦਾ ਕੋਈ ਲੜ ਸਿਰਾ ਹੈ ਹੀ ਨਹੀਂ।